ਹੁਣ ਤੋਂ ਕੁਝ ਘੰਟੇ ਪਹਿਲਾਂ ਪਾਕਿਸਤਾਨ ਦੀ ਨੈਸ਼ਨਲ ਅਸੈਂਬਲੀ ਨੇ ਅਤਗਰਦੀ ਦੇ ਬਾਰੇ ਇੱਕ ਬਦਲਾਅ ਵਾਲਾ ਬਿੱਲ ਜਿਹੜਾ ਉਹਨੂੰ ਮਨਜ਼ੂਰ ਕੀਤਾ ਹੈ। ਇਸ ਬਿੱਲ ਦੇ ਤਹਿਤ ਹੁਣ ਪਾਕਿਸਤਾਨ 'ਚ ਫੌਜ, ਲਾਈਨ ਇਨਫੋਰਸਮੈਂਟ ਏਜੰਸੀਜ਼ ਕਿਸੇ ਵੀ ਇਹੋਜੇ ਬੰਦੇ ਨੂੰ ਜਿਹਦੇ ਉੱਤੇ ਸ਼ੱਕ ਹੋਏਗਾ ਉਹਨੂੰ 3 ਮਹੀਨੇ ਤੱਕ ਚੁੱਕ ਕੇ ਆਪਣੀ ਹਿਰਾਸਤ 'ਚ ਰੱਖ ਸਕਣਗੀਆਂ। ਔਰ ਇਸ ਮਾਮਲੇ ਦੇ ਉੱਤੇ ਇਹ ਬਿੱਲ ਜਿਹੜਾ ਇਹ ਮਨਜ਼ੂਰੀ ਤੋਂ ਬਾਅਦ ਹੁਣ ਕਾਨੂੰਨੀ ਸ਼ਕਲ ਪਾਣ ਚੁੱਕਿਆ ਹੈ ਇਸ ਬਿੱਲ ਨੂੰ ਹਕੂਮਤੀ ਵਜ਼ੀਰ ਤਲਾਲ ਹੋਣਾ ਨੇ ਪੇਸ਼ ਕੀਤਾ ਔਰ ਉਸ ਤੋਂ ਬਾਅਦ ਆਪੋਜੀਸ਼ਨ ਵੱਲੋਂ ਇਹਦੇ ਤੇ ਰੋਲਾ ਰੱਪਾ ਪਾਇਆ ਗਿਆ ਆਪੋਜੀਸ਼ਨ ਦਾ ਮੰਨਣਾ ਇਹ ਹੈ ਕਿ ਇਹ ਇਖਤਿਆਰ ਜਿਹੜੇ ਫੋਰਸਸਿਜ਼ ਔਰ ਫੌਜ ਨੂੰ ਦਿੱਤੇ ਜਾ ਰਹੇ ਨੇ ਇਹਦਾ ਮਕਸਦ ਆਪਣੇ ਖਿਲਾਫ ਖੜਤੀਆਂ ਸਿਆਸੀ ਆਵਾਜ਼ਾਂ ਨੂੰ ਦਬਾਉਣਾ ਔਰ ਆਪਣੇ ਮੁਖਾਲਫਾ ਨੂੰ ਨਿਸ਼ਾਨਾ ਬਣਾਉਣਾ ਹੈ ਜਦ ਕਿ ਹਕੂਮਤ ਦਾ ਇਹ ਆਖਣਾ ਹੈ ਕਿ ਮੁਲਕ 'ਚ ਇਸ ਵੇਲੇ ਅਤਗਰਦੀ ਇੰਨੀ ਵੱਧ ਚੁੱਕੀ ਹੈ ਕਿ ਬਲੋਚਿਸਤਾਨ ਵਾਲੇ ਪਾਸੇ ਹਾਲਾਤ ਨੇ ਜਿਹੜੇ ਉਹ ਸਾਲ 2012 ਤਰ੍ਹਾਂ ਤੂਫਾਨ ਖਰਾਬੇ ਹਲ ਚਲੇ ਗਏ ਨੇ ਇੱਕ ਮਹੀਨੇ ਦੇ ਵਿੱਚ ਫੌਜ ਦੇ ਚਾਰ ਮੇਜਰ ਨੇ ਜਿਹੜੇ ਉਹ ਅਤਿਕਰਤਾਵਾਂ ਦੇ ਨਾਲ ਮੁਕਾਬਲੇ 'ਚ ਆਪਣੀ ਜਾਨ ਦੇ ਚੁੱਕੇ ਨੇ ਹੁਣ ਲੋੜ ਇਹ ਹੈ ਕਿ ਅਸੀਂ ਆਪਣੀ ਫੌਜ ਔਰ ਆਪਣੀਆਂ ਫੋਰਸਿਜ਼ ਨੇ ਜਿਹੜੀਆਂ ਉਹਨਾਂ ਦੇ ਹੱਥ ਹੋਰ ਮਜ਼ਬੂਤ ਕਰੀਏ ਔਰ ਤਗੜੇ ਕਾਨੂੰਨ ਬਣਾਏਗੇ ਸੋ ਇਸ ਕਾਨੂੰਨ ਦੇ ਤਹਿਤ ਕਿਸੇ ਵੀ ਐਸੇ ਬੰਦੇ ਨੂੰ ਜਿਹਦੇ ਉੱਤੇ ਸ਼ੱਕ ਹੋਏਗਾ ਉਹਨੂੰ ਚੁਕ ਲਿਆ ਜਾਏਗਾ 3 ਮਹੀਨੇ ਤੱਕ ਉਹਨੂੰ ਹਿਰਾਸਤ 'ਚ ਰੱਖਿਆ ਜਾ ਸਕੇਗਾ ਔਰ ਇਹ ਸਭ ਕੁਝ ਕਾਨੂੰਨੀ ਹੋਏਗਾ ਉਹ ਬੰਦਾ ਇਹਨੂੰ ਚੈਲੰਜ ਨਹੀਂ ਕਰ ਸਕੇਗਾ ਇਸ ਬਿੱਲ ਨੂੰ ਜਦੋਂ ਨੈਸ਼ਨਲ ਅਸੈਂਬਲੀ 'ਚ ਪੇਸ਼ ਕੀਤਾ ਗਿਆ ਤੇ ਇਮਰਾਨ ਖਾਨ ਦੀ ਸਿਆਸੀ ਪਾਰਟੀ ਸਮੇਤ ਸਰਕਾਰ ਮੁਖਾਲਫ ਧੜੇ ਨੇ ਇਹਦੀ ਮੁਖਾਲਫਤ ਕੀਤੀ ਪਰ ਇਹਦੇ ਹੱਕ 'ਚ 127 ਔਰ ਮੁਖਾਲਫਤ 'ਚ 45 ਵੋਟ ਆਏ